ਇਹ ਵਰਲਡ ਦਾ ਸਭ ਤੋਂ ਲੰਬਾ ਡੈਮ ਬਣਾਉਣ ਵਾਸਤੇ ਇਹ ਵਾਲਾ HIRA KUND DAM ਬਾਈ ਹਜ਼ਾਰ ਲੋਕਾਂ ਨੂੰ ਇਹ ਥਾਂ ਦੇ ਉੱਤੋਂ ਉਜਾੜਿਆ ਗਿਆ ਸੀ ਪਿਆ ਸੀ ਤੇ ਬਹੁਤ ਇਹੋ ਜਿਹੇ ਪਿੰਡ ਸੀ ਜਿਹੜੇ ਕਿ ਇਸ ਲੇਕ ਦੀ ਭੇਟ ਚੜ੍ਹ ਗਏ। ਠੀਕ ਆ, ਜਿਹੜੀ ਸੜਕ ਜੀ ਜਾ ਰਹੀ ਆ ਤੇ ਇਧਰਲੇ ਪਾਸੇ ਲੇਕ ਬਣਾ ਰੱਖੀ ਆ ਸਾਰਾ ਪਾਣੀ ਰੋਕ ਕੇ। ਆਹ ਦੇਖੋ ਧੁਰ ਤੱਕ ਇਹ ਅਸਮਾਨ ਤੇ ਲੇਕ ਨਾਲ ਰਲੇ ਪਏ ਨੇ ਉਹ ਪਿੱਛੇ ਤੱਕ। ਤੇ ਜਿਹੜੀ ਥਾਂ ਦੇ ਉੱਤੇ ਆਪਾਂ ਖੜੇ ਆ ਨਾ, ਜਵਾਹਰ ਮੀਨਾਰ ਆ ਇਹ। ਤੇ ਇੱਥੋਂ ਜੇ ਪਰਲੇ ਪਾਸੇ ਨੂੰ ਆਪਾਂ ਜਾਣਾ ਜਿੱਥੇ ਗਾਂਧੀ ਮੀਨਾਰ ਬਣਿਆ ਹੋਇਆ, ਉਹ ਪੱਚੀ ਕਿਲੋਮੀਟਰ ਦੂਰ ਆ ਜੀ ਇਸ ਥਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਆਪਾਂ ਹੈਗੇ ਆ ਜੀ ਕਟਕ ਸੰਬਲਪੁਰ ਹਾਈਵੇ ਦੇ ਉੱਤੇ। ਮੇਰੇ ਪਿਛਲੇ ਪਾਸੇ ਇੱਧਰਲੇ ਪਾਸੇ ਨੈਸ਼ਨਲ ਹਾਈਵੇ ਪਚਵੰਜਾ ਚੱਲ ਰਿਹਾ। ਰਾਤ ਥੋੜ੍ਹਾ ਜਿਹਾ ਲੇਟ ਹੋ ਗਏ, ਫਿਰ ਮੇਰੀ ਸਲਾਹ ਵੀ ਨਹੀਂ ਸੀ ਕਿਤੇ, ਕਿਉਂਕਿ ਨੈਸ਼ਨਲ ਹਾਈਵੇ ਤੇ ਢਾਬੇ ਢੂਬੇ ਮਿਲ ਜਾਂਦੇ ਆ ਆਰਾਮ ਨਾਲ। ਫਿਰ ਮੈਂ ਕਿਹਾ ਅੱਜ ਟੈਂਟ ਲਾਵਾਂਗੇ, ਤਾਂ ਇਸ ਢਾਬੇ ਤੇ ਆਪਾਂ ਟੈਂਟ ਲਾ ਲਿਆ ਸੀ, ਇੱਥੇ ਹੀ ਪ੍ਰਸ਼ਾਦਾ ਪਾਣੀ ਛਕ ਲਿਆ ਸੀ। ਇੱਥੋਂ ਆਪਾਂ ਸੰਬਲਪੁਰ ਨੂੰ ਜਾਣਾ ਜੀ। ਸੰਬਲਪੁਰ ਵੀ ਉੜੀਸਾ ਦੇ ਵਿੱਚ ਪੈਂਦਾ। ਉਸ ਤੋਂ ਬਾਅਦ ਫਿਰ ਛੱਤੀਸਗੜ੍ਹ ਦਾ ਬਾਰਡਰ ਸ਼ੁਰੂ ਹੋ ਜਾਂਦਾ। ਸੰਬਲਪੁਰ ਕ੍ਰਾਸ ਕਰਨ ਤੋਂ ਬਾਅਦ ਇੱਕ ਡੈਮ ਆਉਂਦਾ ਜੀ, ਜਿਹੜਾ ਕਿ ਏਸ਼ੀਆ ਦਾ ਨਹੀਂ ਪੂਰੇ ਦੁਨੀਆ ਦਾ ਸਭ ਤੋਂ ਲੰਬਾ ਡੈਮ ਆ ਜੀ। ਉਹਨੂੰ ਕਿਹਾ ਜਾਂਦਾ HIRA KUND DAM। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਉਹ ਡੈਮ ਦੇਖਾਂਗੇ ਕਿਹੜੀ ਨਦੀ ਤੇ ਬਣਿਆ ਹੋਇਆ, ਜਿਹੜੀਆਂ ਵੀ ਗੱਲਾਂ ਬਾਤਾਂ ਆਪਾਂ ਨੂੰ ਪਤਾ ਨੇ ਉਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ। HIRA KUND DAM world ਦਾ, ਪੂਰੇ ਏਸ਼ੀਆ ਦਾ ਨਹੀਂ ਪੂਰੇ ਵਰਲਡ ਦਾ ਸਭ ਤੋਂ ਲੰਬਾ ਡੈਮ ਆ ਜੀ, ਉੜੀਸਾ ਦੇ ਵਿੱਚ ਬਣਿਆ ਹੋਇਆ। ਉਹਨੂੰ ਦੇਖਣ ਤੋਂ ਬਾਅਦ ਫਿਰ ਆਪਾਂ ਹੌਲੀ ਹੌਲੀ ਛੱਤੀਸਗੜ੍ਹ ਵਾਲੇ ਪਾਸੇ ਨੂੰ ਵਧਾਂਗੇ। ਛੱਤੀਸਗੜ੍ਹ ਤੋਂ ਬਾਅਦ ਫਿਰ ਐਮਪੀ ਵਾਲੇ ਪਾਸੇ ਨੂੰ, ਫਿਰ ਐਮਪੀ ਦੇ ਵਿੱਚ ਆਪਾਂ ਜਿਹੜੀਆਂ ਥਾਵਾਂ ਦੇਖਣ ਵਾਲੀਆਂ ਨੇ ਉਹ ਦੇਖਾਂਗੇ। ਉੜੀਸਾ ਤੋਂ ਮੁੜਨ ਦਾ ਕਾਰਨ ਇਹ ਹੋ ਗਿਆ ਜ਼ਿਆਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ, ਇਹ ਬਹੁਤ ਜ਼ਿਆਦਾ ਨਜਾਇਜ਼ ਗਰਮੀ ਹੋ ਗਈ ਯਾਰ। ਪੈਂਤੀ ਛੱਤੀ ਡਿਗਰੀ ਦੇ ਵਿੱਚ ਮੋਟਰਸਾਈਕਲ ਨਹੀਂ ਚੱਲਦਾ, ਇੰਨੇ ਮੋਟੇ ਮੋਟੇ ਹੈਵੀ ਕੱਪੜੇ ਪਾਏ ਹੁੰਦੇ ਨੇ। ਉਸ ਤੋਂ ਬਾਅਦ ਮੋਟਰਸਾਈਕਲ ਦਾ ਜਿਹੜਾ ਇੰਜਣ ਆ ਉਹਦੀ ਹੀਟ ਹੁੰਦੀ ਆ, ਫਿਰ ਤਾਂ ਕਰਕੇ ਉੱਧਰ ਘੁੰਮਣਾ ਇੰਪੋਸੀਬਲ ਜਿਹਾ ਹੋ ਗਿਆ ਸੀ। ਕੈਮਰੇ ਫੋਨ ਗਰਮ ਹੋਣ ਲੱਗ ਗਏ ਸੀ। ਫਿਰ ਮੈਂ ਕਿਹਾ ਛੱਡੋ ਯਾਰ, ਜਦੋਂ ਆਪ ਨੂੰ ਸਵਾਦ ਨਹੀਂ ਆ ਰਿਹਾ ਫਿਰ ਸਵਾਦ ਨਾਲ ਵੀਡੀਓ ਵੀ ਨਹੀਂ ਬਣਦੀ। ਤਾਂ ਕਰਕੇ ਹੁਣ ਆਪਾਂ ਇੱਧਰ ਨੂੰ ਆ ਗਏ। ਤਾਂ ਇੱਧਰਲੇ ਪਾਸੇ ਥੋੜ੍ਹਾ ਜਿਹਾ ਮੌਸਮ ਦਾ ਫਰਕ ਆ ਉੱਧਰ ਨਾਲੋਂ, ਕਿਉਂਕਿ ਉੱਧਰ ਸਮੁੰਦਰ ਵੀ ਸੀ, ਹਿਊਮਿਡਿਟੀ ਵੀ ਸੀ। ਤੇ ਇੱਕ ਬਾਈ ਦੇ ਮੈਸੇਜ ਆਇਆ ਹੋਇਆ ਸੀ, ਕਹਿੰਦੇ ਵੀ ਵੀਡੀਓ ਆਪਦੀ ਸਿੱਧੀ ਹੀ ਸ਼ੁਰੂ ਕਰ ਦਿਆ ਕਰੋ ਵੀ ਜਿਹੜੀ ਚੀਜ਼ ਤੁਸੀਂ ਦਿਖਾਉਣੀ ਆ। ਤਾਂ ਮੈਨੂੰ ਐ ਹੁੰਦਾ ਵੀ ਜਦੋਂ ਸਾਡੇ ਨਾਲ ਕੋਈ ਬੰਦਾ ਜੁੜਿਆ ਹੋਇਆ ਨਾ, ਤਾਂ ਉਹਨੂੰ ਅਸੀਂ ਲਾਈਨ ਵਾਈਜ਼ ਹੌਲੀ ਹੌਲੀ ਪੂਰੀ ਸੀਰੀਜ਼ ਦਿਖਾਈਏ ਵੀ ਅਸੀਂ ਕੀ ਕਰ ਰਹੇ ਹਾਂ ਤੇ ਕਿਵੇਂ ਸ਼ੁਰੂ ਕਰ ਰਹੇ ਹਾਂ, ਕਿੱਥੇ ਰਾਤ ਕੱਟੀ ਸੀ, ਕਿਵੇਂ ਨਹੀਂ ਕੱਟੀ ਸੀ। ਤਾਂ ਕਰਕੇ ਸਿੱਧਾ ਵਲੌਗ ਸ਼ੁਰੂ ਕਰਕੇ ਪਾ ਦੇਣਾ ਉਹਦਾ ਕੋਈ ਤੁਕ ਜਿਹਾ ਨਹੀਂ ਬਣਦਾ, ਉਹ ਫਿਰ ਸੀਰੀਜ਼ ਦਾ ਇੰਜੋਏ ਨਹੀਂ ਹੁੰਦਾ। ਹੁਣ ਤੁਹਾਨੂੰ ਪਤਾ ਤਾਂ ਹੈ ਵੀ ਅਸੀਂ ਉੜੀਸਾ ਘੁੰਮ ਕੇ ਆਏ ਹਾਂ, ਉੜੀਸਾ ਛੱਡਣ ਦਾ ਕਾਰਨ ਕੀ ਆ, ਹੁਣ ਅਸੀਂ ਇੱਧਰਲੇ ਪਾਸੇ ਕਿੱਧਰ ਨੂੰ ਜਾ ਰਹੇ ਹਾਂ। ਤਾਂ ਇਹ ਚੀਜ਼ਾਂ ਦੱਸਣੀਆਂ ਜ਼ਰੂਰੀ ਹੋ ਜਾਂਦੀਆਂ। ਲੜੀਵਾਰ ਪ੍ਰੋਗਰਾਮ ਚੱਲਦਾ ਰਹਿੰਦਾ, ਹੁਣ ਇਹ ਲੜੀਵਾਰ ਪ੍ਰੋਗਰਾਮ ਹੀ ਹੈ ਸਾਡੇ ਵਾਸਤੇ। ਠੀਕ ਹੈ, ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਪ੍ਰਸ਼ਾਦਾ ਪਾਣੀ ਚਾਹ ਚੂ ਕੁਛ ਨਹੀਂ ਛਕਣਾ, ਥੋੜ੍ਹਾ ਅੱਧਾ ਪੌਣਾ ਘੰਟਾ ਮੋਟਰਸਾਈਕਲ ਚਲਾਉਣੇ ਆ, ਉਸ ਤੋਂ ਬਾਅਦ ਆਪਾਂ ਚਾਹ ਚੂ ਛਕਾਂਗੇ। ਕੱਲ੍ਹ ਵੀ ਆਪਾਂ ਇਸੇ ਹਾਈਵੇ ਤੇ ਸਫ਼ਰ ਕੀਤਾ ਸੀ, ਨੈਸ਼ਨਲ ਹਾਈਵੇ ਪਚਵੰਜਾ। ਪਿਛਲੇ ਪਾਸੇ ਜਾ ਰਿਹਾ ਜੀ ਕਟਕ ਨੂੰ, ਇਧਰਲੇ ਪਾਸੇ ਜਾ ਰਿਹਾ ਹੈ ਸੰਬਲਪੁਰ ਨੂੰ। ਤੇ ਅਠਾਸੀ ਕਿਲੋਮੀਟਰ ਆਪਾਂ ਨੱਕ ਦੀ ਸੀਧ 'ਚ ਇਸੇ ਹਾਈਵੇ ਤੇ ਹੀ ਜਾਣਾ।
ਸਵੇਰੇ ਸਵੇਰੇ ਚੱਲ ਪਿਆ, ਹਜੇ ਸੂਰਜ ਬੜਾ ਨਿਕਲਿਆ ਨਹੀਂ। ਆਹ ਦੇਖੋ ਸ਼ੀਸ਼ੇ 'ਚ। ਗਰਮੀ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਹੀਰਾਕੁੰਡ ਦੇ ਨੇੜੇ ਤੇੜੇ ਪਹੁੰਚ ਜਾਂਗੇ, ਉਸ ਤੋਂ ਬਾਅਦ ਅੱਗੇ ਮੌਸਮ ਠੀਕ ਆ। ਉੜੀਆ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਉੱਪਰ ਸੰਬਲਪੁਰ ਦਲਪਾਕਾ। ਅੱਧਾ ਪੌਣਾ ਘੰਟਾ ਮੋਟਰਸਾਈਕਲ ਚਲਾ ਕੇ ਫੇਰ ਕਿਤੇ ਮਾੜਾ ਮੋਟਾ ਕੁਝ ਛਕਾਂਗੇ। ਉਹ ਜੇ ਮੋਟਰਸਾਈਕਲ 'ਚ ਤੇਲ ਭਰਾ ਲਈਏ, ਇੱਕ ਸੌ ਇੱਕ ਫੁੱਲ ਕਰ ਦਿਓ ਜੀ। ਟੈਂਕੀ ਫੁੱਲ ਕਰਾ ਲਈ, ਇੱਕ ਹਜ਼ਾਰ ਨੱਬੇ ਰੁਪਏ ਦਾ ਪੈਟਰੋਲ ਪਿਆ, ਸਵਾ ਕੁ ਦਸ ਲੀਟਰ ਵਾਂਗੂ ਪੈ ਗਿਆ, ਸਾਢੇ ਕੁ ਦਸ ਲੀਟਰ ਵਾਂਗੂ। ਤੇ ਆਪਣੇ ਵਾਲੇ ਮੋਟਰਸਾਈਕਲ ਦੀ ਐਵਰੇਜ ਤੀਹ ਤੋਂ ਪੈਂਤੀ ਦੇ ਵਿੱਚ ਵਿੱਚ ਆ। ਜਦੋਂ ਇਹ ਮੋਟਰਸਾਈਕਲ ਅੱਸੀ ਤੋਂ ਉੱਤੇ ਜਾਂਦਾ ਫਿਰ ਤਾਂ ਐਵਰੇਜ ਪੈਂਤੀ ਤੋਂ ਘੱਟ ਜਾਂਦੀ ਆ, ਬੱਤੀ, ਇਕੱਤੀ, ਤੀਹ ਰਹਿ ਜਾਂਦੀ ਆ। ਜਦੋਂ ਸੱਠ ਸੱਤਰ ਤੇ ਚਲਾਈਏ ਫਿਰ ਇਹ ਦੇ ਦਿੰਦਾ ਪੈਂਤੀ ਤੱਕ ਦੀ ਐਵਰੇਜ। ਤੇਰਾਂ ਲੀਟਰ ਦੀ ਟੈਂਕੀ ਦੇ ਵਿੱਚ ਇਹ ਚਾਰ ਸੌ, ਸਾਢੇ ਚਾਰ ਸੌ ਕਿਲੋਮੀਟਰ ਚੱਲਦਾ। ਬਾਕੀ ਕਾਫੀਆਂ ਦੇ ਮੈਨੂੰ ਮੈਸੇਜ ਆਉਂਦੇ ਹੁੰਦੇ ਨੇ, ਕਹਿੰਦੇ ਆਪਦੇ ਮੋਟਰਸਾਈਕਲ ਬਾਰੇ ਵੀ ਦੱਸਿਆ ਕਰੋ। ਮੈਂ ਭੁੱਲ ਜਾਂਦਾ ਯਾਰ ਦੱਸਣਾ, ਮੈਨੂੰ ਐ ਹੁੰਦਾ ਕਦੇ ਆਪਾਂ ਇਹ ਤੇ ਸਪੈਸ਼ਲ ਵੀਡੀਓ ਬਣਾਵਾਂਗੇ। ਫਿਲਹਾਲ ਪਹਿਲਾਂ ਆਪਾਂ ਸੰਬਲਪੁਰ ਡਿਸਟ੍ਰਿਕਟ ਦੇ ਵਿੱਚ ਐਂਟਰ ਕਰ ਗਏ ਆ ਜੀ। ਸੰਬਲਪੁਰ ਮੇਨ ਟਾਊਨ ਹੈਗਾ ਬਾਰਾਂ ਕਿਲੋਮੀਟਰ, ਉਸ ਤੋਂ ਬਾਅਦ ਦਸ ਕਿਲੋਮੀਟਰ ਵਾਂਗੂ ਅੱਗੇ ਹੋਰ ਜਾਣਾ ਆਪਾਂ ਹੀਰਾਕੁੰਡ ਡੈਮ ਤੇ। ਨੈਸ਼ਨਲ ਹਾਈਵੇ ਪਚਵੰਜਾ ਨੂੰ ਛੱਡ ਕੇ ਨੈਸ਼ਨਲ ਹਾਈਵੇ ਤਰਵੰਜਾ ਤੇ ਆ ਗਏ। ਉਹ ਹਾਈਵੇ ਸੀ ਕਟਕ ਤੋਂ ਸੰਬਲਪੁਰ ਵਾਲਾ ਹਾਈਵੇ, ਇਹ ਹੈਗਾ ਜੀ ਸਿੱਧਾ ਸੂਰਤ ਤੋਂ ਕਲਕੱਤਾ ਹਾਈਵੇ। ਸੂਰਤ ਗੁਜਰਾਤ ਦੇ ਵਿੱਚ ਪੈਂਦਾ ਜੀ। ਸੂਰਤ ਨੂੰ ਦਾ ਡਾਇਮੰਡ ਸਿਟੀ ਵੀ ਕਿਹਾ ਜਾਂਦਾ ਆਫ ਇੰਡੀਆ। ਉੱਥੇ ਹੀਰਿਆਂ ਨੂੰ ਤਰਾਸ਼ਿਆ ਜਾਂਦਾ, ਮਤਲਬ ਚਾਹੇ ਜਿੱਥੇ ਮਰਜ਼ੀ ਉਹ ਹੀਰੇ ਨਿਕਲਦੇ ਹੋਣ, ਨੱਬੇ ਪਰਸੈਂਟ ਹੀਰਾ ਜਿਹੜਾ ਘੜਾਇਆ ਜਾਂਦਾ, ਤਰਾਸ਼ਿਆ ਜਾਂਦਾ, ਉਹ ਸੂਰਤ ਦੇ ਵਿੱਚ ਲਿਆ ਕੇ ਤਰਾਸ਼ਦੇ ਨੇ। ਉੱਪਰ ਬੋਰਡ ਲੱਗਿਆ ਹੋਇਆ ਜੀ ਹੀਰਾਕੁੰਡ ਸੱਤ ਕਿਲੋਮੀਟਰ ਸੱਜੇ ਪਾਸੇ ਨੂੰ ਆ, ਪਰ ਆਪਾਂ ਇੱਧਰ ਨੂੰ ਨਹੀਂ ਜਾਣਾ। ਅਸਲ ਦੇ ਵਿੱਚ ਹੀਰਾਕੁੰਡ ਪਿੰਡ ਦਾ ਨਾਮ ਆ ਉਹ, ਆਪਾਂ ਉੱਧਰ ਨੂੰ ਨਹੀਂ ਜਾਣਾ, ਆਪਾਂ ਡੈਮ ਦੇਖਣਾ ਜਿੱਥੇ ਡੈਮ ਬਣਿਆ ਹੋਇਆ। ਡੈਮ ਬਹੁਤ ਲੰਬਾ ਹੈ, ਬਹੁਤ ਦੂਰ ਤੱਕ ਫੈਲਿਆ ਹੋਇਆ। ਬਹੁਤ ਸੋਹਣਾ ਰਾਹ ਬਣਿਆ ਹੋਇਆ ਯਾਰ, ਏਰੀਆ ਹੀ ਬਹੁਤ ਸੋਹਣਾ ਜਿੱਧਰਲੇ ਪਾਸੇ ਆਪਾਂ ਘੁੰਮ ਰਹੇ ਹਾਂ ਜਾਂ ਫਿਰ ਕੱਲ੍ਹ ਸ਼ਾਮ ਤੋਂ ਐਂਟਰ ਕੀਤੇ ਆ। ਬਸ ਸੁੰਨਸਰਾਂ, ਲੋਕ ਘੱਟ ਨੇ ਸੜਕਾਂ ਤੇ, ਏਰੀਆ ਬਹੁਤ ਸੋਹਣਾ ਯਾਰ, ਜੰਗਲ ਬਹੁਤ ਸੋਹਣੇ ਸੋਹਣੇ ਨੇ। ਕੱਲ੍ਹ ਵੀ ਆਪਾਂ ਸਾਰਾ ਦਿਨ ਰਿਜ਼ਰਵ ਫੋਰੈਸਟ ਦੇ ਵਿੱਚ ਮੋਟਰਸਾਈਕਲ ਚਲਾਇਆ। ਹੁਣ ਬਸ ਆਪਾਂ ਡੈਮ ਵਾਲੇ ਪਾਸੇ ਨੂੰ ਜਾ ਰਹੇ ਹਾਂ, ਦੋ ਕਿਲੋਮੀਟਰ ਰਹਿ ਗਿਆ। ਇਹ ਆ ਗਿਆ ਜੀ ਸਾਹਮਣੇ ਐਕਟੀਵਿਟੀ ਵਿਊ ਪੁਆਇੰਟ, ਖੇਡਣ ਕਰਨ ਵਾਲਾ ਹਿਸਾਬ ਕਿਤਾਬ ਆ। ਨੇਚਰ ਕੈਂਪ ਦੇਵੀਗੜ੍ਹ। ਓਏ ਹੋਏ ਹੋਏ ਹੋਏ, ਕਿੱਡੀ ਵੱਡੀ ਲੇਕ ਆ ਯਾਰ।
ਉਹ ਦੇਖੋ, ਇਹ ਤਾਂ ਇੱਥੋਂ ਸਮੁੰਦਰ ਹੀ ਲੱਗਦਾ ਨਿਰਾ। ਇੱਥੇ ਲਿਖਿਆ ਵੀ ਹੋਇਆ Odisha biggest water sport ਦੋ ਸੌ ਮੀਟਰ ਤੇ। ਜੀ HIRA KUND DAM ਤੇ ਆਪਾਂ ਪਹੁੰਚ ਗਏ ਆ। ਇੱਥੋਂ ਚੜ੍ਹਾਈ ਚੜ੍ਹਦੀ ਆ, ਉੱਪਰ ਜਾ ਕੇ ਇੱਕ ਮੀਨਾਰ ਜਿਹਾ ਬਣਿਆ ਹੋਇਆ, ਉੱਥੋਂ ਵਿਊ ਦਿਖ ਜੂਗਾ ਤੁਹਾਨੂੰ, ਵਿਊ ਦਿਖਾ ਕੇ ਲੈ ਕੇ ਆਉਣਾ। ਬਾਕੀ ਡੈਮਾਂ ਡੂਮਾਂ ਤੇ ਨਾ ਫੋਟੋਗ੍ਰਾਫੀ ਵੀਡੀਓਗ੍ਰਾਫੀ ਜ਼ਿਆਦਾ ਅਲਾਊਡ ਨਹੀਂ ਹੁੰਦੀ, ਕਿਉਂਕਿ ਇਹ ਇੱਕ ਸਰਕਾਰੀ ਕੰਮ ਆ। ਉਸ ਤੋਂ ਬਾਅਦ ਇਹ ਆ ਜੀ ਉਹ ਸਾਹਮਣੇ ਲੇਕ, ਜਿਹੜੀ ਕਿ ਇੰਡੀਆ ਦੀ ਸਭ ਤੋਂ ਵੱਡੀ ਮੈਨ ਮੇਡ ਲੇਕ ਆ, ਜਿਹਨੂੰ ਆਪਾਂ ਆਰਟੀਫੀਸ਼ੀਅਲ ਲੇਕ ਵੀ ਕਹਿ ਦਈਏ। ਇਹ ਲੇਕ ਯਾਰ ਪਚਵੰਜਾ ਕਿਲੋਮੀਟਰ ਲੰਬੀ ਆ, ਪਚਵੰਜਾ ਕਿਲੋਮੀਟਰ ਦਾ ਇਸ ਦਾ ਏਰੀਆ ਲੇਕ ਦਾ। ਜਿਵੇਂ ਆਪਣੇ ਪਠਾਨਕੋਟ ਵਾਲੇ ਪਾਸੇ ਗੋਬਿੰਦ ਸਾਗਰ ਝੀਲ ਨਹੀਂ ਹੈ, ਤਾਂ ਐਵੇਂ ਹੀ ਇਹ ਵੀ ਇੱਕ ਡੈਮ ਨੇ ਬਣਾਈ ਹੋਈ ਝੀਲ ਆ। ਤੇ ਜਿਹੜਾ ਡੈਮ ਆ ਉਹ ਹੀਰਾਕੁੰਡ ਵਰਲਡ ਦਾ ਸਭ ਤੋਂ ਲੌਂਗੈਸਟ ਡੈਮ ਆ। ਪਚਵੰਜਾ ਕਿਲੋਮੀਟਰ ਦੀ ਇਹ ਲੇਕ ਆ। ਤੇ ਉਹ ਡੈਮ ਦੀ ਜੇ ਆਪਾਂ ਵੈਸੇ ਹਾਈਟ ਦੀ ਗੱਲ ਕਰੀਏ ਟੋਟਲ, ਤਾਂ ਉਹ ਪੱਚੀ ਕਿਲੋਮੀਟਰ ਲੰਬਾ ਡੈਮ ਆ ਯਾਰ। ਤੁਸੀਂ ਸੋਚੋ ਪੱਚੀ ਕਿਲੋਮੀਟਰ ਲੰਬੇ ਡੈਮ ਨੇ ਪਾਣੀ ਕਿੰਨਾ ਰੋਕਿਆ ਹੋਊਗਾ। ਜਿਹੜਾ ਡੈਮ ਬਣਾਉਣ ਤੋਂ ਬਾਅਦ, ਬੰਨ੍ਹ ਬਣਾਉਣ ਤੋਂ ਬਾਅਦ ਜਿਹੜਾ ਪਾਣੀ ਰੁਕਿਆ ਨਾ, ਇਹ ਸਾਰਾ ਉਹ ਪਾਣੀ ਆ। ਲੇਕ ਆ ਜੀ ਇਹ, ਤੇ ਮਹਾਨਦੀ ਰਿਵਰ ਦੇ ਉੱਤੇ ਇਹ ਲੇਕ ਬਣੀ ਹੋਈ ਆ। ਮਹਾਨਦੀ ਰਿਵਰ ਦੇ ਉੱਤੇ ਹੀ ਉਹ ਡੈਮ ਬਣਿਆ ਹੋਇਆ। ਉੱਨੀ ਸੌ ਸਤਵੰਜਾ ਦੇ ਵਿੱਚ ਬਣ ਕੇ ਤਿਆਰ ਹੋ ਗਿਆ ਸੀ। ਕਹਿੰਦੇ ਉੱਨੀ ਸੌ ਸੈਂਤੀ ਦੇ ਵਿੱਚ ਨਾ ਉੜੀਸਾ ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਆ ਗਏ ਸੀ। ਉਸ ਹੜ੍ਹ ਤੋਂ ਬਾਅਦ ਫਿਰ ਜਿਹੜੇ ਇੱਥੋਂ ਦੇ ਇੰਜੀਨੀਅਰ ਸੀ ਉਹਨਾਂ ਨੇ ਸਲਾਹ ਦਿੱਤੀ ਸੀ ਬਈ ਇੱਥੇ ਭਾਈ ਇੱਕ ਡੈਮ ਬਣਾਓ ਮਹਾਨਦੀ ਰਿਵਰ ਦੇ ਉੱਤੇ, ਜੇ ਫਲੱਡ ਕੰਟਰੋਲ ਕਰਨੇ ਨੇ। ਉੱਨੀ ਸੌ ਛੱਤੀ, ਉੱਨੀ ਸੌ ਸੈਂਤੀ, ਉੱਨੀ ਸੌ ਸੈਂਤੀ ਵਾਲੇ ਹੜ੍ਹ ਬਹੁਤ ਜ਼ਿਆਦਾ ਭੈੜੇ ਸੀ। ਫਿਰ ਉਸ ਤੋਂ ਬਾਅਦ ਡਾਕਟਰ ਬੀ ਆਰ ਅੰਬੇਦਕਰ ਵੀ ਇਹਦੇ ਵਿੱਚ ਐਡ ਸੀ, ਜਿਹੜਾ ਇਹ ਬੰਨ੍ਹ ਬਣਾਇਆ ਗਿਆ ਉਹਦੇ ਵਿੱਚ ਮਤਲਬ ਉਹਨਾਂ ਦਾ ਵੀ ਹੱਥ ਸੀ ਬਣਵਾਉਣ ਦੇ ਵਿੱਚ। ਫਿਰ ਉਸ ਤੋਂ ਬਾਅਦ ਫਲੱਡ ਕੰਟਰੋਲ ਨੇ, ਤੇ ਜੇ ਪਾਣੀ ਚੜ੍ਹ ਜਾਂਦਾ ਉਦੋਂ ਇਹ ਵਾਲਾ ਪਾਣੀ ਛੱਡ ਦਿੰਦੇ ਨੇ। ਤੇ ਬਾਕੀ ਕਹਿੰਦੇ ਨੇ ਵੀ ਇਸ ਬਾਰੇ ਖਬਰਾਂ ਇਹ ਨੇ ਵੀ ਜੇ ਗਲਤੀ ਨਾਲ ਕਦੇ ਇਹ ਡੈਮ ਟੁੱਟ ਗਿਆ ਕਿਸੇ ਵੀ ਕਾਰਨਾਂ ਕਰਕੇ, ਤਾਂ ਜਿਹੜਾ ਕਟਕ ਸ਼ਹਿਰ ਆ ਨਾ, ਕਟਕ ਸ਼ਹਿਰ ਦੋ ਮਿੰਟਾਂ ਦੇ ਵਿੱਚ ਵਿੱਚ ਤਬਾਹ ਹੋ ਜਾਣਾ। ਲੱਗਿਆ ਹੋਇਆ ਨਾ ਵੀ ਉੜੀਸਾ ਦੀ ਸਭ ਤੋਂ ਵੱਡੀ ਇਹ ਵਾਟਰ ਸਪੋਰਟਸ ਵਾਲੀ ਜਗ੍ਹਾ, ਉਧਰ ਵੀ ਲਿਖਿਆ ਹੋਇਆ ਪੈਰਾਸੀਲਿੰਗ। ਯਾਰ ਇੱਥੇ ਲੈ ਦੇਖੋ, ਅੰਡੇਮਾਨ ਦੇ ਵਿੱਚੋਂ ਪੈਂਤੀ ਸੌ ਰੁਪਏ ਦੇ ਵਿੱਚ ਹੁੰਦੀ ਸੀ, ਇੱਥੇ ਪੈਰਾਸੀਲਿੰਗ ਹੋ ਜਾਂਦੀ ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ, ਪੰਜ ਸੌ ਰੁਪਈਆਂ ਦੇ ਵਿੱਚ। ਤੇ ਬਾਕੀ ਵਾਟਰ ਐਕਟੀਵਿਟੀਆਂ ਇੱਥੇ ਲੇਕ ਤੇ ਹੁੰਦੀਆਂ ਹੀ ਰਹਿੰਦੀਆਂ ਨੇ, ਸਪੋਰਟਸ ਚੀਜ਼ਾਂ ਇਹਨੂੰ ਸਰਕਾਰ ਬਣਾ ਦਿੰਦੀ ਆ। ਜਿਵੇਂ ਗੋਬਿੰਦ ਸਾਗਰ ਝੀਲ ਆ ਜੀ ਪਠਾਨਕੋਟ ਵਾਲੇ ਪਾਸੇ, ਤਾਂ ਉੱਥੇ ਵੀ ਵਾਟਰ ਦੀ ਐਕਟੀਵਿਟੀਆਂ ਹੁੰਦੀਆਂ ਨੇ। ਸੇਮ ਚੀਜ਼ ਉਵੇਂ ਆ ਇਹ, ਬਸ ਇਹ ਦੁਨੀਆ ਦਾ ਸਭ ਤੋਂ ਲੰਬਾ ਡੈਮ ਆ, ਤਾਂ ਕਰਕੇ ਥੋੜ੍ਹਾ ਜਿਹਾ ਇਹ ਖਿੱਚ ਦਾ ਕੇਂਦਰ ਬਣਦਾ, ਤੇ ਉਹ ਚੀਜ਼ ਆਪਾਂ ਦੇਖਣ ਆ ਗਏ ਸੀ। ਜਿਵੇਂ ਟਿਹਰੀ ਡੈਮ ਬਣਿਆ ਹੋਇਆ, ਉਹਦੇ ਬਾਰੇ ਵੀ ਰਿਕਾਰਡ ਹੈਗਾ। ਟਿਹਰੀ ਡੈਮ ਬਣਿਆ ਹੋਇਆ ਜੀ ਉੱਤਰਾਖੰਡ ਦੇ ਵਿੱਚ। ਜਿਹੜਾ ਡੈਮ ਉੱਤਰਾਖੰਡ ਦੇ ਵਿੱਚ ਬਣਿਆ ਹੋਇਆ ਨਾ ਟਿਹਰੀ ਡੈਮ, ਉਹ ਇੰਡੀਆ ਦਾ ਸਭ ਤੋਂ ਲੰਬਾ ਡੈਮ ਆ, ਮਤਲਬ ਟਾਲੈਸਟ ਡੈਮ ਆ ਜੇ ਉਹ ਆਪਾਂ ਉੱਪਰ ਨੂੰ ਹਾਈਟ ਦੀ ਗੱਲ ਕਰੀਏ। ਤੇ ਦੁਨੀਆ ਦੇ ਵਿੱਚ ਉਹ ਹੈਗਾ ਜੀ ਤੇਰ੍ਹਵੇਂ ਨੰਬਰ ਤੇ ਟਾਲੈਸਟ ਡੈਮ, ਤੇ ਦੋ ਇਕਾਹਠ ਮੀਟਰ ਦੀ ਉਹਦੀ ਹਾਈਟ ਆ, ਲਾਈ ਉਹਦੇ ਮਤਲਬ ਟਾਲ ਜੇ ਆਪਾਂ ਕਹੀਏ, ਕੱਦ ਦੇ ਹਿਸਾਬ ਨਾਲ ਆਪਾਂ ਟਾਲ ਸ਼ਬਦ ਵਰਤਦੇ ਹਾਂ ਨਾ, ਤਾਂ ਉਹ ਟਾਲ ਹੈਗਾ ਜੀ ਦੋ ਸੌ ਇਕਾਹਠ ਮੀਟਰ। ਇਹ ਜਿਹੜਾ ਬ੍ਰਿਜ ਆ, ਜਿਹੜਾ ਆਪਾਂ ਇਹ ਡੈਮ ਆ, ਇਹ ਲੰਬਾ ਇਹ ਐਵੇਂ ਆ, ਇਹਨੇ ਮਤਲਬ ਇਹਦੀ ਜਿਹੜੀ ਡੈਮ ਦੀ ਕੰਧ ਆ ਉਹ ਆ ਜੀ ਪੱਚੀ ਕਿਲੋਮੀਟਰ ਦੀ। ਉਹਦੀ ਕੰਧ ਪੱਚੀ ਕਿਲੋਮੀਟਰ ਦੀ ਨਹੀਂ ਹੈਗੀ, ਉਹ ਉੱਚਾ ਹੈਗਾ ਦੋ ਸੌ ਇਕਾਹਠ ਮੀਟਰ। ਤਾਂ ਕਰਕੇ ਉਹ ਵਰਲਡ ਦੇ ਵਿੱਚ ਤੇਰ੍ਹਵੇਂ ਨੰਬਰ ਤੇ ਆਉਂਦਾ ਤੇ ਇੰਡੀਆ ਦਾ ਸਭ ਤੋਂ ਉੱਚਾ ਡੈਮ, ਲੰਬਾ ਡੈਮ ਉਹਨੂੰ ਆਪਾਂ ਐਵੇਂ ਹਾਈਟ ਵਾਈਜ਼ ਕਹੀਏ ਤਾਂ ਟੀਰੀ ਡੈਮ ਆ ਜਿਹੜਾ ਉੱਤਰਾਖੰਡ ਦੇ ਵਿੱਚ ਆ। ਉਹ ਵੀ ਡੈਮ ਸਾਡਾ ਦੇਖਿਆ ਹੋਇਆ, ਉੱਥੇ ਵੀ ਐਂ ਵਾਟਰ ਐਕਟੀਵਿਟੀਆਂ ਹੁੰਦੀਆਂ ਨੇ। ਜਦੋਂ ਕੋਈ ਡੈਮ ਬਣਦਾ ਜਾਂ ਫਿਰ ਕਿਸੇ ਸ਼ਹਿਰ ਦੀ ਡਿਵੈਲਪਮੈਂਟ ਹੁੰਦੀ ਆ ਨਾ, ਫਿਰ ਉਸ ਦੇ ਨੇੜੇ ਤੇੜੇ ਜਿਹੜੇ ਪਿੰਡ ਵਸਦੇ ਨੇ ਜਾਂ ਗਰੀਬ ਲੋਕ ਨੇ ਜਾਂ ਘਰ-ਬਾਰ ਨੇ, ਕਾਰੋਬਾਰ ਨੇ, ਉਹਨਾਂ ਦੇ ਉੱਤੇ ਤਾਂ ਅਸਰ ਪੈਂਦਾ ਹੀ ਪੈਂਦਾ। ਇਸ ਡੈਮ ਨੂੰ ਜਦੋਂ ਬਣਾਇਆ ਗਿਆ ਤਾਂ ਇਹਦੇ ਨੇੜੇ ਤੇੜੇ ਰਹਿੰਦੇ ਬਾਈ ਹਜ਼ਾਰ ਲੋਕ, ਉਹਨਾਂ ਨੂੰ ਆਪਦਾ ਘਰ ਛੱਡ ਕੇ ਜਾਣਾ ਪਿਆ ਸੀ ਤੇ ਬਹੁਤ ਇਹੋ ਜਿਹੇ ਪਿੰਡ ਸੀ ਜਿਹੜੇ ਕਿ ਇਸ ਲੇਕ ਦੀ ਭੇਟ ਚੜ੍ਹ ਗਏ। ਠੀਕ ਆ, ਬਾਈ ਹਜ਼ਾਰ ਜਿਹੜੇ ਉਹ ਮਤਲਬ ਬੰਦੇ ਉਜੜੇ ਨੇ, ਘਰ ਉਜੜੇ ਨੇ, ਉਹਨਾਂ ਨੂੰ ਔਨ ਰਿਕਾਰਡ ਜੇ ਆਪਾਂ ਖਬਰਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਅੱਜ ਵੀ ਮੁਆਵਜ਼ਾ ਨਹੀਂ ਮਿਲਿਆ ਜਿੰਨਾ ਉਹਨਾਂ ਨੂੰ ਕਿਹਾ ਗਿਆ ਸੀ। ਉਹਨਾਂ ਬਾਈ ਹਜ਼ਾਰ ਲੋਕਾਂ ਨੂੰ ਦੁਬਾਰੇ ਵਸਾਉਣ ਵਾਸਤੇ ਸਰਕਾਰ ਨੇ ਬਜਟ ਪਾਸ ਕੀਤਾ ਸੀ ਅੱਠ ਅਰਬ ਦਾ, ਪਰ ਉਹਨਾਂ ਦੇ ਉੱਤੇ ਹੁਣ ਤੱਕ ਸਿਰਫ ਦੋ ਅਰਬ ਦਾ ਖਰਚਾ ਕੀਤਾ ਗਿਆ। ਬਾਕੀ ਉਹਨਾਂ ਨੂੰ ਫੁੱਲ ਮੁਆਵਜ਼ਾ ਜਿਹੜਾ ਹੁੰਦਾ, ਉਹਨਾਂ ਨੂੰ ਇੱਥੋਂ ਘਰ ਛੱਡ ਕੇ ਜਾਣਾ ਪਿਆ ਸੀ ਜਦੋਂ ਡੈਮ ਬਣਨ ਲੱਗ ਗਿਆ ਸੀ, ਤਾਂ ਫੁੱਲ ਮੁਆਵਜ਼ਾ ਉਹਨਾਂ ਨੂੰ ਹਜੇ ਤੱਕ ਮਿਲਿਆ ਨਹੀਂ ਹੈਗਾ। ਇਹ ਵੱਡੇ ਸ਼ਹਿਰਾਂ ਵਾਸਤੇ, ਵੱਡੇ ਲੋਕਾਂ ਵਾਸਤੇ ਜਾਂ ਇੰਡੀਆ ਵਾਸਤੇ ਵੱਡੇ ਲੈਵਲ 'ਤੇ ਗੱਲ ਕਰੀਏ ਤਾਂ ਇਹ ਡਿਵੈਲਪਮੈਂਟ ਹੋ ਸਕਦੀ ਆ, ਪਰ ਗਰੀਬ ਬੰਦਾ ਹੁੰਦਾ ਜਾਂ ਫਿਰ ਜਿਹਦਾ ਘਰ-ਬਾਰ ਉੱਜੜਦਾ, ਉਹਦੇ ਵਾਸਤੇ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਉਹ ਬੰਦੇ ਨੂੰ ਆਪਦਾ ਘਰ ਛੱਡ ਕੇ ਜਾਣਾ ਪਿਆ, ਨਵੀਂ ਥਾਂ 'ਤੇ ਰੈਣ ਬਸੇਰਾ ਕਰਨਾ ਪਿਆ, ਨਵਾਂ ਕੰਮਕਾਰ ਖੋਲ੍ਹਣਾ ਪਊਗਾ, ਦੁਬਾਰੇ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਨੀ ਪਊਗੀ। ਉਹ ਵੀ ਸਰਕਾਰ ਉਹਦੇ ਵਿੱਚ ਹਿੱਸਾ ਪਾਊਗੀ, ਪਤਾ ਨਹੀਂ ਨਾ ਪਾਊਗੀ। ਤਾਂ ਇਹ ਡਿਵੈਲਪਮੈਂਟਾਂ ਦੇਖਣ ਨੂੰ ਸੋਹਣੀਆਂ ਲੱਗਦੀਆਂ ਨੇ, ਪਰ ਬਹੁਤ ਲੋਕਾਂ ਦੇ ਇਹਦੇ ਥੱਲੇ ਘਰ ਉਜੜੇ ਹੁੰਦੇ ਨੇ, ਬਹੁਤ ਪਿੰਡ ਇਹਦੇ ਥੱਲੇ ਆ ਗਏ। ਹੀਰਾਕੁੰਡ ਵੀ ਕਹਿੰਦੇ ਇੱਕ ਪਿੰਡ ਹੁੰਦਾ ਸੀ ਜਿੱਥੋਂ ਕਿਸੇ ਟਾਈਮਾਂ ਦੇ ਵਿੱਚ ਪੁਰਾਣੇ ਸ਼ਾਸਤਰਾਂ ਦੇ ਵਿੱਚ ਗੱਲ ਹੁੰਦੀ ਆ ਵੀ ਉੱਥੇ ਹੀਰੇ ਨਿਕਲਦੇ ਹੁੰਦੇ ਸੀ। ਉਹ ਵੀ ਇੱਕ ਆਈਲੈਂਡ ਹੁੰਦਾ ਸੀ, ਉਹ ਵੀ ਇਹਦੀ ਭੇਟ ਚੜ੍ਹ ਗਿਆ। ਹੁਣ ਚੰਡੀਗੜ੍ਹ ਦੀ ਗੱਲ ਕਰ ਲਓ ਤਾਂ ਅੱਜ ਦੀ ਡੇਟ ਦੇ ਵਿੱਚ ਆਪਾਂ ਨੂੰ ਚੰਡੀਗੜ੍ਹ ਬਹੁਤ ਪਸੰਦ ਆ, ਹਨਾ, ਵੀ ਬਹੁਤ ਸਾਫ਼ ਸਫਾਈ ਆ ਜੀ ਉੱਥੇ। ਉੱਥੇ ਆਪਾਂ ਕਹਿੰਦੇ ਇੰਡਸਟਰੀ ਵੀ ਵਧੀਆ, ਜੇ ਕੰਮਕਾਰ ਕਰਨਾ, ਤਨਖਾਹ, ਪੇ ਸਕੇਲ ਸਾਰਾ ਕੁਝ ਵਧੀਆ। ਪਰ ਉਸ ਚੰਡੀਗੜ੍ਹ ਨੂੰ ਵਸਾਉਣ ਵਾਸਤੇ ਵੀ ਐਗਜ਼ੈਕਟ ਮੇਰੇ ਹੁਣ ਗਿਣਤੀ ਨਹੀਂ ਯਾਦ, ਪਤਾ ਨਹੀਂ ਅਠੱਤੀ ਪਤਾ ਨਹੀਂ ਅਠਾਸੀ ਪਿੰਡ ਜਿਹੜੇ ਸੀ ਉਹ ਉਜਾੜੇ ਗਏ ਨੇ, ਫੇਰ ਜਾ ਕੇ ਚੰਡੀਗੜ੍ਹ ਬਣਾਇਆ ਗਿਆ ਜੀ। ਤੇ ਉਸੇ ਚੰਡੀਗੜ੍ਹ ਦਾ ਅੱਜ ਤੱਕ ਰੌਲਾ ਚੱਲੀ ਜਾਂਦਾ ਵੀ ਰਾਜਧਾਨੀ ਕਿਹਦੀ ਆ ਭਾਈ।
है जी, टिकट लगता है? ठीक है, कितने रुपए? पंद्रह। फोन पे करना पड़ेगा।
ड्रोन कैमरा पकड़ा है क्या?
हाँ।
Drone camera?
नहीं नहीं, ड्रोन नहीं है सर।
आपको पंद्रह रुपये।
ठीक है जी, thank you. Tower के ऊपर चढ़ना पड़ेगा। ਠੀਕ ਹੈ ਜੀ। ਬੰਦੇ ਦੇ ਪੰਜ ਰੁਪਈਏ, ਮੋਟਰਸਾਈਕਲ ਦੇ ਦਸ ਰੁਪਈਏ। ਉੱਥੋਂ ਜਾ ਕੇ ਆਪਾਂ ਨੂੰ ਵਿਊ ਦੇਖਣ ਨੂੰ ਮਿਲ ਜੂਗਾ। ਡਰੋਨ ਕੈਮਰਾ ਨਹੀਂ ਇਹਦੇ ਉੱਤੇ ਆਪਾਂ ਉਡਾ ਸਕਦੇ। ਮੋਟਰਸਾਈਕਲ ਆਪਾਂ ਸਾਹਮਣੇ ਖੜਾ ਕਰਤਾ ਜੀ। ਉਹ ਸਾਹਮਣੇ ਬਣਿਆ ਹੋਇਆ ਮੀਨਾਰ, ਉਹਦੇ ਉੱਤੇ ਚੜ੍ਹ ਕੇ ਆਪਾਂ ਦੇਖਾਂਗੇ ਡੈਮ ਨੂੰ। ਤੇ ਇਸ ਜਗ੍ਹਾ ਦੇ ਆਲੇ ਦੁਆਲੇ ਨਾ ਦੋ ਉਹ ਬਣੇ ਹੋਏ ਨੇ ਨਿਵਾਸ। ਜਿਵੇਂ ਜਿਹੜਾ ਇਹ ਵਾਲਾ ਏਰੀਆ ਨਾ, ਇਹਨੂੰ ਕਿਹਾ ਜਾਂਦਾ ਜਵਾਹਰ ਨਿਵਾਸ। ਐਵੇਂ ਦਾ ਏਰੀਆ ਹੀ ਡੈਮ ਦੇ ਪਰਲੇ ਪਾਸੇ ਆ, ਉਧਰੋਂ ਵੀ ਵਿਊ ਪੁਆਇੰਟ ਆ, ਉਹਨੂੰ ਕਿਹਾ ਜਾਂਦਾ ਜੀ ਗਾਂਧੀ ਨਿਵਾਸ। ਮਤਲਬ ਨਹਿਰੂ ਨੇ, ਮਤਲਬ ਉਦੋਂ ਨਹਿਰੂ ਪ੍ਰਾਈਮ ਮਿਨਿਸਟਰ ਹੁੰਦਾ ਸੀ ਤੇ ਉਹਨੇ ਮਤਲਬ ਉਹਦੀ ਦੇਖ ਰੇਖ ਦੇ ਅੰਡਰ ਉਹਦੇ ਸਾਰਾ, ਮਤਲਬ ਪ੍ਰਾਈਮ ਮਿਨਿਸਟਰ ਸੀ ਮੇਨ ਉਹ, ਉਦੋਂ ਹੀ ਬਣਿਆ ਇਹ ਡੈਮ। ਉੱਨੀ ਸੌ ਸਤਵੰਜਾ ਦੇ ਵਿੱਚ ਬਣ ਕੇ ਰੈਡੀ ਹੋ ਗਿਆ ਸੀ। ਦਿਖ ਤਾਂ ਮੈਨੂੰ ਇੱਥੋਂ ਵੀ ਰਿਹਾ, ਉਹ ਦੇਖੋ ਸਾਹਮਣੇ, ਪਰ ਆਪਾਂ ਤੁਹਾਨੂੰ ਉੱਪਰੋਂ ਜਾ ਕੇ ਦਿਖਾਵਾਂਗੇ। ਜੇ ਉੱਪਰੋਂ ਖੜ੍ਹ ਕੇ ਵੀਡੀਓ ਵੀਡੀਓ ਨਾ ਬਣਾਉਣ ਦਿੱਤੀ, ਫਿਰ ਆਪਾਂ ਇੱਥੋਂ ਹੀ ਜ਼ੂਮ ਮਾਰ ਦਾਂਗੇ। ਪਰ ਉਹਨਾਂ ਨੇ ਡਰੋਨ ਦਾ ਮਨਾ ਕੀਤਾ ਵੀ ਡਰੋਨ ਨਾ ਉਡਾਇਓ, ਵੀਡੀਓ ਵੀਡੀਓ ਬਣਾ ਲਿਓ, ਕੋਈ ਗੱਲ ਨਹੀਂ। ਆਹ ਲਿਖਿਆ ਲਿਖਿਆ ਹੋਇਆ ਨਾ ਜਵਾਹਰ ਮੀਨਾਰ, ਐਵੇਂ ਦਾ ਇੱਕ ਗਾਂਧੀ ਮੀਨਾਰ ਵੀ ਬਣੀ ਹੋਈ ਆ। ਉਹ ਥੱਲੇ ਸਾਹਮਣੇ ਪਾਰਕਿੰਗ ਦੇ ਵਿੱਚ ਆਪਣਾ ਮੋਟਰਸਾਈਕਲ ਖੜਾ, ਆਪਾਂ ਪੌੜੀਆਂ ਚੜ੍ਹ ਕੇ ਉੱਪਰ ਆ ਗਏ ਹਾਂ ਜੀ ਜਵਾਹਰ ਮੀਨਾਰ ਦੇ ਉੱਤੇ। ਤੇ ਆਹ ਸਾਰੀ ਲੇਕ ਦੇਖੋ ਤੁਸੀਂ, ਇੱਧਰਲੇ ਪਾਸੇ ਪਾਣੀ ਸੁੱਕਿਆ ਪਿਆ, ਕਿਉਂਕਿ ਇਸ ਮਹਾਨਦੀ ਦਾ ਪਾਣੀ ਆਹ ਸਾਹਮਣੇ ਬੰਨ੍ਹ ਆ ਗਿਆ ਜਿਹੜੀ ਸੜਕ ਜੀ ਜਾ ਰਹੀ ਆ, ਤੇ ਇੱਧਰਲੇ ਪਾਸੇ ਲੇਕ ਬਣਾ ਰੱਖੀ ਆ ਸਾਰਾ ਪਾਣੀ ਰੋਕ ਕੇ। ਆਹ ਦੇਖੋ ਧੁਰ ਤੱਕ ਇਹ ਅਸਮਾਨ ਤੇ ਲੇਕ ਨਾਲ ਰਲੇ ਪਏ ਨੇ ਉਹ ਪਿੱਛੇ ਤੱਕ। ਤੇ ਜਿਹੜੀ ਥਾਂ ਦੇ ਉੱਤੇ ਆਪਾਂ ਖੜੇ ਆ ਨਾ, ਜਵਾਹਰ ਮੀਨਾਰ ਆ ਇਹ। ਤੇ ਇੱਥੋਂ ਜੇ ਪਰਲੇ ਪਾਸੇ ਨੂੰ ਆਪਾਂ ਜਾਣਾ ਜਿੱਥੇ ਗਾਂਧੀ ਮੀਨਾਰ ਬਣਿਆ ਹੋਇਆ, ਉਹ ਪੱਚੀ ਕਿਲੋਮੀਟਰ ਦੂਰ ਆ ਜੀ ਇਸ ਥਾਂ ਤੋਂ। ਜੇ ਇਹਦੀ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਇਕਾਹਠ ਮੀਟਰ ਆ। ਜਿਵੇਂ ਟਿਹਰੀ ਡੈਮ ਦੀ ਗੱਲ ਕਰੀਏ ਉੱਤਰਾਖੰਡ ਵਾਲੇ ਦੀ, ਉਹ ਦੋ ਸੌ ਇਕਾਹਠ ਮੀਟਰ ਉਹਦੀ ਹਾਈਟ ਆ। ਇਹਦੀ ਇਕੱਲੀ ਇਕਾਹਠ ਮੀਟਰ ਹਾਈਟ ਆ ਉੱਪਰ ਨੂੰ। ਜੇ ਆਪਾਂ ਐਵੇਂ ਸੜਕ ਸਿੱਧੀ ਜਾ ਰਹੀ ਹੈ, ਲੰਬਾਈ ਦੀ ਗੱਲ ਕਰੀਏ ਤਾਂ ਟੋਟਲ ਪੱਚੀ ਕਿਲੋਮੀਟਰ ਆ ਜੀ। ਕਮਾਲ ਆ। ਇੱਧਰਲੇ ਪਾਸੇ ਜਦੋਂ ਪਾਣੀ ਵੱਧ ਜਾਂਦਾ ਮੀਂਹਾਂ ਕਰਕੇ ਜਾਂ ਫਲੱਡਾਂ ਕਰਕੇ ਜਾਂ ਪਿੱਛੇ ਕੋਈ ਵੀ ਕੰਡੀਸ਼ਨ ਹੁੰਦੀ ਆ, ਤਾਂ ਇੱਧਰਲੇ ਪਾਸੇ ਨੂੰ ਪਾਣੀ ਛੱਡ ਦਿੰਦੇ ਨੇ। ਬਾਕੀ ਆ ਇੱਥੇ ਭਾਈ ਟੂਰਿਸਟ ਪੁਆਇੰਟ ਬਣਾਇਆ ਹੋਇਆ, ਉਧਰਲੇ ਪਾਸੇ ਨੂੰ ਵੀ ਜਾਂਦੇ ਆ ਤਾਂ ਉਧਰਲੇ ਪਾਸੇ ਵੀ ਐਕਟੀਵਿਟੀਆਂ ਹੁੰਦੀਆਂ ਨੇ। ਆ ਝੀਲ ਦੇ ਕੰਢੇ ਤੇ ਵੀ ਲੋਕ ਖੜੇ ਨੇ, ਹਨਾ। ਤਾਂ ਵਧੀਆ ਇੱਕ ਵਿਊ ਪੁਆਇੰਟ ਬਣਾਇਆ ਹੋਇਆ। ਐਵੇਂ ਦਾ ਵਿਊ ਪੁਆਇੰਟ ਹਰੇਕ ਡੈਮ ਦੇ ਉੱਤੇ ਹੋਣਾ ਚਾਹੀਦਾ। ਚਲੋ ਡਰੋਨ ਡਰੋਨ ਨਾ ਉਡਾਉਣ ਦਿਓ, ਪਰ ਵੀਡੀਓ ਵੀਡੀਓ ਬਣਾਉਣ ਦਿਓ ਲੋਕਾਂ ਨੂੰ, ਸੋਹਣਾ ਲੱਗਦਾ। ਆਹ ਥਾਂ ਦੇ ਉੱਤੋਂ ਪਾਣੀ ਛੱਡਦੇ ਹੁੰਦੇ ਨੇ। ਠੀਕ ਆ, ਹੁਣ ਆਪਾਂ ਜਵਾਹਰ ਮੀਨਾਰ ਦੇ ਉੱਤੇ ਖੜੇ ਆ। ਦਸ ਬਾਰਾਂ ਬੰਦੇ ਆ ਗਏ, ਇਹ ਤੋਂ ਪਹਿਲਾਂ ਜਵਾਹਰ ਮੀਨਾਰ ਡਿੱਗ ਪਏ ਤੇ ਆਪਾਂ ਪਾਣੀ ਦੇ ਵਿੱਚ ਲੰਮਾ ਲੋਟ ਹੋ ਜਾਈਏ, ਇੱਥੋਂ ਚੱਲ ਪਈਏ। ਆਹ ਦੇਖੋ, ਚਲੋ ਜੀ, ਪਤਲੀਆਂ ਪਤਲੀਆਂ ਪੌੜੀਆਂ ਨੇ, ਪੌੜੀਆਂ ਤੇ ਜਰਦਾ ਮਰਦਾ ਕੀ ਨਾ ਕਰਦਾ, ਹੌਲੀ ਹੌਲੀ ਉਤਰਨਾ ਪੈਂਦਾ।
ਜਾਂ ਤਾਂ ਜਰਦੇ 'ਚ ਪੈਰ ਵੱਜੂ ਤੁਹਾਡਾ, ਜਾਂ ਫਿਰ ਤੁਸੀਂ ਥੱਲੇ ਡਿੱਗੋਗੇ। ਲੋਕ ਇਹ ਨਾਂ ਨੂੰ ਲਿਖ ਕੇ ਗਏ ਹੋਏ ਨੇ। ਆਹ ਦੇਖੋ, ਅਜੀਤ ਐਂਡ ਮੈਂਗਰੀਟਾ। ਆਹ ਦੇਖੋ ਲਿਖਿਆ ਹੋਇਆ ਜਵਾਹਰ ਮੀਨਾਰ, ਓਪਨਡ ਔਨ ਟਵੰਟੀ ਥਰਡ, ਆਹ ਪਤਾ ਨਹੀਂ ਕੀ ਲਿਖਿਆ ਹੋਇਆ ਯਾਰ ਇਹਦਾ ਮਤਲਬ, P A U S A ਪੌਸਾ, ਅਠਾਰਾਂ ਸੌ ਅਠੱਤਰ ਤੇ ਤੇਰਾਂ ਜਨਵਰੀ ਉੱਨੀ ਸੌ ਸਤਵੰਜਾ ਦੇ ਵਿੱਚ ਇਹ ਓਪਨ ਕਰਤਾ ਸੀ। ਇੱਥੇ ਕੁਛ ਕੁ ਦੁਕਾਨਾਂ ਵੀ ਬਣੀਆਂ ਹੋਈਆਂ ਨੇ ਭਾਈ ਖਾਣ ਵਾਸਤੇ, ਤੇ ਪਿਛਲੇ ਦੋ ਤਿੰਨ ਦਿਨਾਂ ਤੋਂ ਲੱਸੀ ਚੱਲ ਰਹੀ ਆ ਅਮੂਲ ਵਾਲਿਆਂ ਦੀ। ਰਿਉੜੀਆਂ ਰਿਊੜੀਆਂ ਗੱਚਕਾਂ ਪਈਆਂ ਨੇ ਬੇਸੀਜ਼ਨਲ। ਸਰ ਉਹ ਲੱਸੀ ਦੇਣਾ, ਲੱਸੀ ਅਮੁੱਲ ਵਾਲੀ। ਹਾਂ ਜੀ। ਨਾ ਅਮੂਲ ਵਾਲਿਆਂ ਦੀ ਉਹ ਚਿੱਟੇ ਜਿਹੇ ਪੈਕਟ ਵਾਲੀ ਲੱਸੀ ਆਉਂਦੀ ਹੈ, ਜਿਹਦੇ ਉੱਤੇ ਇੱਥੇ ਢੱਕਣ ਜਿਹਾ ਵੀ ਲੱਗਿਆ ਹੁੰਦਾ, ਤੇ ਅੱਗੇ ਮੈਂ ਉਹ ਪੀਤੀ ਆ ਦੋ ਤਿੰਨ ਦਿਨ। ਅੱਜ ਯਾਰ ਆਹ ਨਵੀਂ ਚੀਜ਼ ਪਈ ਸੀ ਇੱਥੇ, ਲਿਖਿਆ ਅਮੂਲ ਮਸਤੀ ਮਸਾਲਾ ਛਾਛ। ਇਹ ਮੈਂ ਪੀ ਕੇ ਦੇਖੀ ਆ। ਇਹ ਜਿਵੇਂ ਆਪਣੇ ਘਰ ਵਰਗੀ ਲੱਸੀ ਦਾ ਸਵਾਦ ਹੁੰਦਾ ਨਾ, ਪਤਲੀ ਆ ਇਹ, ਬਟਰ ਮਿਲਕ ਆ, ਉਹ ਥੋੜ੍ਹੀ ਜਿਹੀ ਮੋਟੀ ਹੁੰਦੀ ਆ ਗਾੜ੍ਹੀ, ਇਹ ਪਤਲੀ ਆ, ਕੱਚੀ ਲੱਸੀ ਜਿਹਨੂੰ ਆਪਾਂ ਕਹਿ ਦਈਏ, ਤੇ ਥੋੜ੍ਹਾ ਜਿਹਾ ਮਸਾਲਾ ਪਾਇਆ ਹੋਇਆ। ਵਧੀਆ ਲੱਗੀ ਮੈਨੂੰ ਇਹ, ਨਾਲੇ ਉਹਦੇ ਨਾਲੋਂ ਸਸਤੀ ਵੀ ਆ। ਉਹ ਪੱਚੀ ਤੀਹ ਰੁਪਏ ਦੀ ਆ, ਇਹ ਵੀਹ ਰੁਪਈਆਂ ਦੀ ਆ। ਦੂਜੀ ਦਿਖਾ ਮੈਂ ਕਿਹੜੀ ਦੀ ਗੱਲ ਕਰਦਾ। ਆਹ ਪਈ ਆ ਉਹ, ਆਹ ਵਾਲੀ ਚਿੱਟੀ ਜੀ। ਸਾਢੇ ਗਿਆਰਾਂ ਵਜੇ ਦਾ ਟਾਈਮ ਹੋ ਗਿਆ। ਇਹੋ ਜਿਹੇ ਟਾਈਮ ਜਦੋਂ ਕੱਲ੍ਹ ਮੈਂ ਪੂਰੀ 'ਚ ਘੁੰਮ ਰਿਹਾ ਸੀ ਨਾ, ਮੇਰੀ ਆਪ ਦੀ ਤਲ ਕੇ ਪੂਰੀ ਬਣਨ ਵਾਲੀ ਹੋ ਗਈ ਸੀ, ਇੰਨੀ ਗਰਮੀ ਪੈ ਰਹੀ ਸੀ ਉੱਥੇ। ਇੱਥੇ ਮੌਸਮ ਠੀਕ ਆ, ਕੋਈ ਬਾਹਲਾ ਉਹ ਨਹੀਂ ਲੱਗਦਾ। ਮੈਂ ਸੱਜੇ ਹੱਥ 'ਚ ਨਾ ਗਲਵਜ਼ ਪਾ ਕੇ ਰੱਖਦਾ ਹੁੰਦਾ, ਖੱਬੇ ਵਾਲਾ ਕੱਢ ਕੇ ਰੱਖਦਾ ਹੁੰਦਾ। ਖੱਬੇ ਨਾਲ ਨਾ ਕਈ ਵਾਰ ਮੋਬਾਈਲ ਚਲਾਉਣਾ ਪੈ ਜਾਂਦਾ ਜਾਂ ਮੈਪ ਠੀਕ ਕਰਨਾ ਪੈ ਜਾਂਦਾ, ਫਿਰ ਉਹ ਗਲਵਜ਼ ਨਾਲ ਫੋਨ ਚੱਲਦਾ ਨਹੀਂ ਹੈਗਾ। ਐਂਡਰੋਇਡ ਫੋਨ ਤਾਂ ਚੱਲ ਜਾਂਦੇ ਨੇ ਉਹਨਾਂ ਗਲਵਜ਼ ਦੇ ਨਾਲ, ਆਈਫੋਨ ਨਹੀਂ ਚੱਲਦਾ। ਇੱਧਰਲੇ 'ਚ ਮੈਂ ਅੱਜ ਤਾਂ ਨਹੀਂ ਪਾਇਆ ਹੋਇਆ, ਤੁਹਾਨੂੰ ਮੈਂ ਕੱਲ੍ਹ ਦੱਸਿਆ ਸੀ ਵੀ ਸਲੈਂਸਰ ਲੱਗ ਗਿਆ ਆਪਣੇ ਯਾਰ। ਆਹ ਦੇਖੋ ਮਾਸ ਕਿਵੇਂ ਹੋਇਆ ਪਿਆ ਇੱਧਰ ਵੀ, ਆਹ ਉਂਗਲ ਤੇ ਵੀ। ਸਿੱਧੀ ਸੜਕ ਰਾਏਪੁਰ ਨੂੰ ਚੱਲੀ ਆ ਤੇ ਨਾਗਪੁਰ ਨੂੰ ਚੱਲੀ ਆ। ਨਾਗਪੁਰ ਹੈਗਾ ਚਾਰ ਸੌ ਚਾਲੀ ਕਿਲੋਮੀਟਰ। ਆਪਾਂ ਇੱਥੋਂ ਮੁੜਨਾ ਕਿਤੋਂ ਯਾਰ। ਚਲੋ ਜੀ, ਇਹ ਨੈਸ਼ਨਲ ਹਾਈਵੇ ਤੇ ਚੜ੍ਹ ਗਏ ਆਪਾਂ, ਇਸ ਤੋਂ ਬਾਅਦ ਆਪਾਂ ਸਟੇਟ ਹਾਈਵੇ ਤੇ ਚੜ੍ਹ ਜਾਂਗੇ। ਫਿਰ ਛੱਤੀਸਗੜ੍ਹ ਦੇ ਵਿੱਚੋਂ ਜੰਗਲਾਂ ਜੰਗਲਾਂ ਵਿੱਚ ਦੀ ਹੋ ਕੇ ਜਾਣਾ ਆਪਾਂ ਅਮਰਕੰਟਕ ਵਾਲੇ ਪਾਸੇ ਨੂੰ। ਸੜਕ ਜਿਹੜੀ ਉਹ ਵਾਲੀ ਸੀ, ਉਹ ਵੱਡਾ ਹਾਈਵੇ ਸੀ ਮੇਨ, ਉਹਦੇ ਨਾਲ ਘੱਟੋ ਘੱਟ ਆਪਾਂ ਨੂੰ ਦੋ ਤਿੰਨ ਘੰਟਿਆਂ ਦਾ ਫਰਕ ਪੈਣਾ ਸੀ। ਉਹ ਜਾਣੀ ਸੀ ਪਹਿਲਾਂ ਰਾਏਪੁਰ, ਰਾਏਪੁਰ ਤੋਂ ਅਮ ਅਮਰਕੰਟਕ ਜਾਂਦੇ ਫਿਰ ਬਹੁਤ ਲੰਬਾ ਗੇੜ ਪੈ ਜਾਂਦਾ। ਮੈਪ 'ਤੇ ਮੈਂ ਦੇਖਿਆ ਇਹ ਰਾਹ ਆਪਾਂ ਨੂੰ ਸ਼ਾਰਟਕੱਟ ਪੈ ਰਿਹਾ, ਪਰ ਰਾਹ ਕਿਵੇਂ ਦਾ ਅੱਗੇ ਜਾ ਕੇ ਇਹਦਾ ਕੋਈ ਪਤਾ ਨਹੀਂ। ਪੁਲਿਸ ਥਾਣਾ ਸਰਾਏਪਾਲੀ, ਜ਼ਿਲ੍ਹਾ ਹੈਗਾ ਜੀ ਮਹਾਸਮੰਦ। ਛੱਤੀਸਗੜ੍ਹ ਦੇ ਲੋਕਾਂ ਦੀ ਆਪਦੀ ਕੋਈ ਬੋਲੀ ਨਹੀਂ ਹੈਗੀ, ਮਤਲਬ ਆਪਦੀ ਕੋਈ ਇਹਨਾਂ ਦੀ ਸਪੈਸ਼ਲ ਲਿਪੀ ਨਹੀਂ ਹੈਗੀ। ਇਹ ਹਿੰਦੀ ਭਾਸ਼ਾ ਬੋਲਦੇ ਨੇ ਤੇ ਹਿੰਦੀ ਭਾਸ਼ਾ ਹੀ ਲਿਖਦੇ ਨੇ। ਥੋੜ੍ਹਾ ਜਿਹਾ ਇਹਨਾਂ ਦਾ ਟੋਨ ਦਾ, ਸਲੈਂਗ ਦਾ ਫਰਕ ਆ। ਜਿਵੇਂ ਐਮ ਪੀ ਦੇ ਵਿੱਚ ਵੀ ਸਲੈਂਗ ਦਾ ਫਰਕ ਆ, ਭਾਸ਼ਾ ਉਹ ਵੀ ਹਿੰਦੀ ਬੋਲਦੇ ਨੇ, ਹਿੰਦੀ ਲਿਖਦੇ ਨੇ। ਜਿਵੇਂ ਹਿਮਾਚਲ ਦੇ ਲੋਕ ਨੇ ਤਾਂ ਹਿਮਾਚਲ ਦੇ ਲੋਕ ਪੜ੍ਹਦੇ ਹਿੰਦੀ ਨੇ, ਬੋਲਦੇ ਅੱਡ ਅੱਡ ਭਾਸ਼ਾਵਾਂ ਨੇ, ਕੋਈ ਪਹਾੜੀ ਬੋਲਦਾ, ਕੋਈ ਕੀ ਬੋਲਦਾ, ਪਰ ਉਹਨਾਂ ਦੀ ਕੋਈ ਲਿਪੀ ਨਹੀਂ ਹੈਗੀ, ਮਤਲਬ ਲਿਖ ਨਹੀਂ ਸਕਦੇ ਜਿਵੇਂ ਆਪਾਂ ਊੜਾ ਆੜਾ ਲਿਖ ਸਕਦੇ ਹਾਂ ਨਾ, ਐਵੇਂ। ਚਲੋ ਫਿਲਹਾਲ ਆਪਾਂ ਸਰਾਏਪਾਲੀ ਰੋਡ ਆ ਜੀ ਇਹਦਾ ਨਾਮ, ਜਿਹੜਾ ਪਿੱਛੇ ਸ਼ਹਿਰ ਲੰਘ ਕੇ ਗਿਆ ਇਹਦਾ ਨਾਮ ਵੀ ਸਰਾਏਪਾਲੀ ਆ। ਮਹਾਸਮੁੰਦ ਜ਼ਿਲ੍ਹੇ ਦਾ ਨਾਮ ਆ। ਤੇ ਤੀਹ ਕਿਲੋਮੀਟਰ ਆਪਾਂ ਇਸੇ ਰੋਡ ਤੇ ਹੀ ਜਾਣਾ ਹੁਣ। ਪਿੰਡਾਂ ਵਿੱਚ ਦੀ ਆ ਤਾਂ ਗਏ, ਪਰ ਸੜਕ ਕੋਈ ਜ਼ਿਆਦਾ ਵਧੀਆ ਨਹੀਂ ਹੈ। ਪਰ ਇਹ ਯਾਰ ਸ਼ਾਰਟਕੱਟ ਬਹੁਤ ਜ਼ਿਆਦਾ ਸ਼ਾਰਟਕੱਟ ਸੀ, ਥੋੜ੍ਹਾ ਵੀ ਨਹੀਂ, ਕੋਈ ਵੀਹ ਤੀਹ ਕਿਲੋਮੀਟਰ ਦਾ ਫਰਕ ਹੁੰਦਾ ਫੇਰ ਵੀ ਮੰਨ ਲੈਂਦੇ, ਇਹਦਾ ਤਿੰਨ ਚਾਰ ਘੰਟਿਆਂ ਦਾ ਫਰਕ ਆ ਉਹ ਵੱਡੇ ਹਾਈਵੇ ਨਾਲੋਂ। ਪਰ ਇੱਧਰ ਐਂ ਵੀ ਇੱਧਰ ਬੰਦਾ ਥੋੜ੍ਹਾ ਜਿਹਾ ਬਿਜ਼ੀ ਰਹਿੰਦਾ, ਵੱਡੇ ਹਾਈਵੇ 'ਤੇ ਨੀਂਦ ਆਉਣ ਲੱਗ ਜਾਂਦੀ ਆ, ਫਿਰ ਉੱਥੇ ਚਾਹਾਂ ਚੂਹਾਂ ਕੰਮ ਨਹੀਂ ਕਰਦੀਆਂ ਜਦੋਂ ਇੱਕ ਵਾਰੀ ਨੀਂਦ ਨੇ ਘੇਰਾ ਘੇਰਾ ਪਾ ਲਿਆ। ਜੇ ਨੀਂਦ ਤੋਂ ਬਚਣਾ ਹੁੰਦਾ ਮਿਰਜ਼ਾਂ ਨਾਲ ਬਚ ਜਾਂਦਾ। ਇੱਕ ਵਾਰੀ ਜੋ ਨੀਂਦ ਚੜ੍ਹ ਗਈ ਬਸ ਫਿਰ ਤਾਂ ਚੜ੍ਹ ਗਈ, ਉਹਨੇ ਦੋ ਢਾਈ ਘੰਟੇ ਤੁਹਾਨੂੰ ਖੱਜਲ ਕਰਨਾ ਹੀ ਕਰਨਾ, ਉਸ ਤੋਂ ਬਾਅਦ ਉਹਨੇ ਆਪ ਹੀ ਟਲ ਜਾਣਾ। ਇੱਥੋਂ ਬੋਤਲ ਲੈ ਲਈਏ ਪਾਣੀ ਦੀ। ਸਰ ਪਾਣੀ ਕੀ ਬੋਤਲ ਦੇਣਾ, ਪਾਣੀ ਕੀ ਬੋਤਲ? ਹਾਂ ਬਸ। ਹੂੰ ਦੇਵਰੀ ਮੋੜ, ਇਸ ਟਾਈਮ ਅਸੀਂ ਬੈਠੇ ਹਾਂ ਜੀ ਦੇਵਰੀ ਮੋੜ ਜਗ੍ਹਾ ਦੇ ਵਿੱਚ। ਪਿਆਸ ਲੱਗੀ ਹੋਈ ਸੀ ਪਾਣੀ ਦੀ, ਉਹੀ ਗੱਲ ਵੀ ਪਾਣੀ ਫਰਿੱਜ 'ਚ ਬਹੁਤ ਠੰਡਾ ਰੱਖਦੇ ਨੇ ਯਾਰ, ਪੀਤਾ ਨਹੀਂ ਜਾਂਦਾ। ਇੱਕ ਵਾਰ ਫੇਰ ਮੈਂ ਲੱਸੀ ਪੀ ਲਈ, ਫਿਰ ਪਾਣੀ ਪੀ ਕੇ ਬਿਲਾਸਪੁਰ ਪਹੁੰਚਾਂਗੇ। ਬਿਲਾਸਪੁਰ ਇੱਥੋਂ ਹੈਗਾ ਸੱਠ ਕਿਲੋਮੀਟਰ, ਸੱਠ ਕਿਲੋਮੀਟਰ ਹੈ ਨਾ ਬਿਲਾਸਪੁਰ। ਤੇ ਕੇਲੇ ਕੂਲੇ ਇੱਥੇ ਬਹੁਤ ਸੋਹਣੇ ਪਏ ਨੇ, ਮੇਰਾ ਜੀ ਕਰਦਾ ਵੀ ਕੇਲੇ ਲੈ ਲਈਏ। ਕੇਲੇ ਦਾ ਕੀ ਰੇਟ ਹੈ?
साठ रुपये, सत्तर रुपये, पचास।
ਅੱਛਾ, ਬਹੁਤ ਸੋਹਣੇ ਲੱਗ ਰਹੇ ਨੇ ਦੇਖਣ ਨੂੰ। ਮੇਰਾ ਜੀ ਕਰਿਆ, ਮੈਂ ਰਾਹ 'ਚ ਨਾ ਰੇਹੜੀਆਂ ਤੇ ਦੇਖਦਾ ਜਾ ਰਿਹਾ ਸੀ, ਆਹ ਹਰੇ ਜਿਹੇ ਪਏ ਨੇ, ਮੈਂ ਖਾ ਕੇ ਰਾਜੀ ਹਾਂ। ਲੈ ਕੇ ਚੱਲਦੇ ਆ ਮਾੜੇ ਜੀ। ਥੋੜਾ ਟਾਈਮ ਰੈਸਟ ਕਰਕੇ ਚੱਲ ਪਏ ਆ, ਤੇ ਜਦੋਂ ਪੰਜ ਮਿੰਟ ਬਹਿ ਗਏ, ਬਸ ਨਾਲ ਦੀ ਨਾਲ ਕੋਈ ਨਾ ਕੋਈ ਆ ਗਿਆ, ਕਿੱਥੋਂ ਆਏ ਹੋ ਤੇ ਕਿੱਥੇ ਚੱਲੇ ਹੋ। ਅਸੀਂ ਲੰਘੇ ਮੇਰੇ ਪੰਦਰਾਂ ਵੀਹ ਮਿੰਟ ਲੋਕਾਂ ਨੂੰ ਦੱਸਦਿਆਂ ਨੂੰ। ਤੇ ਹੁਣ ਆਪਾਂ ਚੱਲੇ ਆ ਜੀ ਇੱਥੋਂ ਬਿਲਾਸਪੁਰ। ਬਿਲਾਸਪੁਰ ਹੈਗਾ ਸੱਠ ਕਿਲੋਮੀਟਰ, ਇਹ ਸਿੱਧੀ ਸੜਕ ਹੀ ਜਾਣੀ ਆ, ਵੱਡਾ ਸ਼ਹਿਰ ਉਹੀ ਆਊਗਾ ਤੇ ਉਸ ਤੋਂ ਬਾਅਦ ਫਿਰ ਅਮਰਕੰਟਕ ਆਊਗਾ। ਹਜੇ ਵੀ ਅਮਰਕੰਟਕ ਖਾਸਾ ਦੂਰ ਪਿਆ। ਦਿਨ ਹਜੇ ਖੜਾ ਵਧੀਆ, ਸਾਢੇ ਚਾਰ ਹੋਏ ਨੇ। ਇੱਥੇ ਵੀ ਇਹਨਾਂ ਨੇ ਕਿਹਾ, ਕਹਿੰਦਾ ਯਾਰ ਇਸ ਏਰੀਏ 'ਚ ਗਰਮੀ ਆ, ਤੁਸੀਂ ਐਮਪੀ ਵਾਲੇ ਪਾਸੇ ਜਾਓਗੇ ਨਾ, ਉੱਥੇ ਤੁਹਾਨੂੰ ਮੌਸਮ ਠੀਕ ਮਿਲੂਗਾ, ਕਹਿੰਦੇ ਓਨਾ ਚਿਰ ਨਹੀਂ ਮਿਲਦਾ। ਆਹ ਦੇਖੋ ਬਈ, ਧਰਨਾ ਧੁਰਨਾ ਕੋਈ ਲੱਗਿਆ ਹੋਇਆ, ਬਾਹਲਾ ਢੱਠ ਖਾਨਾ ਯਾਰ। ਇਹ ਇਹੋ ਜਿਹੇ ਚੌਂਕ ਇਹੋ ਜਿਹੇ ਚੌਂਕਾਂ ਦੀ ਮੈਂ ਗੱਲ ਕਰਦਾ ਸੀ, ਐਮਪੀ 'ਚ ਬਹੁਤ ਨੇ। ਓਏ ਹੋਏ ਹੋਏ ਹੋਏ, ਪਤਾ ਬਈ ਕਹਿਰ ਹੀ ਆ ਓਏ, ਮਤਲਬ ਕੀ ਕਹੀਏ ਇਹਨੂੰ ਆਪਾਂ। ਹਜ਼ਾਰ ਤੋਂ ਉੱਤੇ ਢੱਠਾ ਹੁਣ ਤੱਕ ਮੈਂ ਦੇਖ ਲਿਆ ਹੋਣਾ ਇਸੇ ਸ਼ਹਿਰ ਨੂੰ ਕ੍ਰਾਸ ਕਰਦੇ ਕਰਦੇ। ਇਦੋਂ ਪਹਿਲਾਂ ਰੂਮ 'ਚ ਖਲਾਰਾ ਪੈ ਜੇ, ਮੈਂ ਕਿਹਾ ਤੁਹਾਨੂੰ ਕਮਰਾ ਦਿਖਾ ਦਈਏ ਆਪਾਂ। ਲੇਟ ਬਹੁਤ ਹੋ ਗਏ ਯਾਰ, ਟਾਈਮ ਪਤਾ ਨਹੀਂ ਕਿੰਨਾ ਹੋ ਗਿਆ, ਸੱਤ ਸੈਂਤੀ ਹੋ ਗਏ। ਇੰਨੀ ਲੇਟ ਤਾਂ ਮੈਂ ਰੁਕਦਾ ਨਹੀਂ ਹੁੰਦਾ। ਆਹ ਆਪਣਾ ਕਮਰਾ, ਏਸੀ ਵਾਲਾ ਕਮਰਾ, ਬਾਥਰੂਮ ਅਟੈਚ ਆ, ਤੇ ਪੰਦਰਾਂ ਸੌ ਰੁਪਈਆਂ ਦਾ ਲਿਆ ਆਪਾਂ। ਹੁਣ ਇੱਥੋਂ ਚੱਲਦੇ ਹਾਂ ਥੱਲੇ, ਪ੍ਰਸ਼ਾਦਾ ਪਾਣੀ ਛਕਦੇ ਹਾਂ। ਜਗ੍ਹਾ ਦਾ ਨਾਮ ਵੈਸੇ ਤਾਂ ਬਿਲਾਸਪੁਰ ਆ ਡਿਸਟ੍ਰਿਕਟ। ਇਸ ਜਗ੍ਹਾ ਦਾ ਨਾਮ ਜਿੱਥੇ ਆਪਾਂ ਕਮਰਾ ਲਿਆ, ਇਹਦਾ ਨਾਮ ਹੈਗਾ ਜੀ ਕੋਟਾ। ਮੋਟਰਸਾਈਕਲ ਆਪਾਂ ਸਾਹਮਣੇ ਖੜਾ ਕਰਤਾ। ਹਵਾ ਬਹੁਤ ਸੋਹਣੀ ਚੱਲ ਰਹੀ ਹੈ ਯਾਰ। ਅੱਜ ਦਾ ਕੁਛ ਨਾ ਜ਼ਿਆਦਾ ਖੱਜਲ ਹੋਏ। ਆ ਆਪਣਾ ਉਹ ਆ ਨਿਊ ਮਿੱਤਰ ਮਿਲਨ ਰੈਸਟੋਰੈਂਟ, ਇਸ ਰੈਸਟੋਰੈਂਟ ਦਾ ਨਾਮ ਆ ਜਿੱਥੇ ਆਪਾਂ ਰੁਕੇ ਆ। ਆਹ ਪਹਿਲੇ ਪਤਾ ਨਹੀਂ ਦੂਜੇ ਫਲੋਰ ਤੇ ਆਪਣਾ ਕਮਰਾ। ਬਾਕੀ ਗੱਲ ਯਾਰ ਇਹ ਹੋਈ ਬਈ ਜਿੰਨਾ ਕੁ ਇੱਥੇ ਢੱਠਾ ਫਿਰਦਾ ਨਾ ਸੜਕਾਂ ਤੇ, ਜਾਣ ਨੂੰ ਤਾਂ ਮੈਂ ਹੋਰ ਜਾ ਸਕਦਾ ਇੱਕ ਘੰਟਾ ਹਜੇ, ਪਰ ਸਾਹਮਣੇ ਉਹ ਅੱਖਾਂ ਦੇ ਵਿੱਚ ਲਾਈਟ ਪੈ ਰਹੀ ਹੈ ਗੱਡੀ ਦੀ, ਉੱਪਰੋਂ ਸੜਕਾਂ ਤੇ ਢੱਠਾ ਬੈਠਾ ਇੰਨਾ ਯਾਰ। ਤੇ ਦੋ ਤਿੰਨ ਵਾਰੀ ਮੇਰੇ ਸਾਹਮਣੇ ਜਿਹੜੀਆਂ ਗੱਡੀਆਂ ਜਾ ਰਹੀਆਂ ਸੀ, ਉਹ ਵੀ ਬਚਦੀਆਂ ਬਚਦੀਆਂ ਬਚੀਆਂ ਨਹੀਂ। ਫਿਰ ਸਪੀਡ ਨਹੀਂ ਬਣ ਰਹੀ ਮੋਟਰਸਾਈਕਲ ਦੀ। ਜਿੱਥੇ ਮੈਂ ਘੰਟੇ 'ਚ ਪਹੁੰਚਣਾ ਸੀ, ਮੈਨੂੰ ਪਹੁੰਚਦੇ ਨੂੰ ਉੱਥੇ ਦੋ ਢਾਈ ਘੰਟੇ ਲੱਗ ਜਾਂਦੇ। ਲੋ ਜੀ, ਰੂਮ 'ਚ ਆ ਕੇ ਬਹਿ ਗਏ ਆ। ਕੱਲ੍ਹ ਨੂੰ ਇਸ ਹੋਟਲ ਦਾ ਜਿਹੜਾ ਚੈੱਕ ਆਊਟ ਆ ਨਾ, ਉਹ ਗਿਆਰਾਂ ਵਜੇ ਤੱਕ ਦਾ, ਤੇ ਮੈਂ ਉਹਨਾਂ ਨੂੰ ਕਹਿਤਾ ਵੀ ਐ ਨਹੀਂ ਪਤਾ ਮੈਥੋਂ ਬਾਰਾਂ ਵਜੇ ਜਾਣ ਇੱਥੇ, ਵੀ ਮੈਂ ਪਤਾ ਨਹੀਂ ਕਦੋਂ ਨਿਕਲੂੰਗਾ, ਮੈਂ ਆਰਾਮ ਨਾਲ ਉੱਠ ਕੇ ਫੇਰ ਜਾਊਂਗਾ। ਉਹ ਕਹਿੰਦੇ ਕੋਈ ਨਾ, ਚਲੋ ਤੁਸੀਂ ਬਾਰਾਂ ਵਜੇ ਤੱਕ, ਜਦੋਂ ਤੁਹਾਡਾ ਘੰਟੇ ਦਾ ਤੁਹਾਨੂੰ ਹੋਰ ਟਾਈਮ ਦੇ ਤਾ, ਕਹਿੰਦੇ ਬਾਰਾਂ ਵਜੇ ਤੱਕ ਤੁਸੀਂ ਚੈੱਕ ਆਊਟ ਕਰ ਦਿਓ। ਕੱਲ੍ਹ ਨੂੰ ਜਾਣਾ ਤਾਂ ਹੈਗਾ, ਤਿੰਨ ਕੁ ਘੰਟਿਆਂ ਦਾ ਰਾਹ ਹੈਗਾ, ਪਰ ਆਰਾਮ ਨਾਲ ਹੌਲੀ ਹੌਲੀ ਜਾਵਾਂਗੇ, ਕਿਉਂਕਿ ਤਿੰਨ ਘੰਟਿਆਂ ਬਾਅਦ ਹੀ ਜਾ ਕੇ ਆਪਾਂ ਅਮਰਕੰਟਕ ਦੇ ਵਿੱਚ ਰਾਤ ਕੱਟਣੀ ਹੈ। ਤੇ ਹੁਣ ਅੱਗੇ ਸਫ਼ਰ ਹੌਲੀ ਹੌਲੀ ਕਰਾਂਗੇ। ਅੱਜ ਸਵੇਰੇ ਸੱਤ ਵਜੇ ਦਾ ਚੱਲਿਆ ਹੋਇਆ ਯਾਰ, ਸਵੇਰੇ ਬਹੁਤ ਜ਼ਿਆਦਾ ਨੀਂਦ ਆਈ। ਟੈਂਟ 'ਚ ਨੀਂਦ ਤਾਂ ਵਧੀਆ ਆ ਗਈ ਸੀ, ਪਰ ਮੈਨੂੰ ਵੀਡੀਓ ਐਡਿਟ ਕਰਦੇ ਨੂੰ ਬਾਰਾਂ ਵੱਜ ਗਏ। ਤੇ ਮੈਂ ਤੁਹਾਨੂੰ ਕਿਹਾ ਸੀ ਵੀ ਟੈਂਟ ਜਦੋਂ ਲਾਈਦਾ ਨਾ, ਤਾਂ ਉਦੋਂ ਮੈਨੂੰ ਅਰਲੀ ਮਾਰਨਿੰਗ ਸਵੇਰੇ ਉੱਠਣਾ ਪੈਂਦਾ, ਕਿਉਂਕਿ ਫਿਰ ਧੁੱਪ ਜੀ ਚੜ੍ਹ ਜਾਂਦੀ ਹੈ, ਧੁੱਪ ਦੇ ਵਿੱਚ ਟੈਂਟ ਇਕੱਠਾ ਕਰਨਾ ਬੜਾ ਔਖਾ ਲੱਗਦਾ। ਫਿਰ ਮੈਂ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਟੈਂਟ ਇਕੱਠਾ ਕਰ ਲਿਆ ਸੀ। ਮਤਲਬ ਪੰਜ ਸਾਢੇ ਪੰਜ ਘੰਟੇ ਮਸੇ ਮਸਾਂ ਸੁੱਤੇ ਹੋਵਾਂਗੇ ਤੇ ਪਿੱਛੋਂ ਦੀ ਵੀ ਨੀਂਦ ਇਕੱਠੀ ਹੁੰਦੀ ਆ ਰਹੀ ਹੈ। ਕੱਲ੍ਹ ਨੂੰ ਆਰਾਮ ਕਰਾਂਗੇ ਚੰਗੀ ਤਰ੍ਹਾਂ। ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।